ਇਹ ਹਾਂਜੀ।
ਮੇਰਾ ਨਾਮ ਦੇਵੀ ਦਇਆਲ ਸ਼ਰਮਾ ਹੈ। ਮੈਂ 1971 ਤੋਂ ਟ੍ਰੇਡ ਯੂਨੀਅਨ ਦੇ ਵਿੱਚ ਸ਼ਾਮਲ ਹਾਂ ਔਰ 1964 ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀ 'ਚ ਸ਼ਾਮਲ ਹੋ ਗਿਆ ਸੀ, ਹਾਲਾਂਕਿ ਮੇਰੀ ਮੈਂਬਰਸ਼ਿਪ 1966 ਤੋਂ ਹੈ। ਤੇ ਟ੍ਰੇਡ ਯੂਨੀਅਨ ਦੇ ਵਿੱਚ ਬਹੁਤ ਵੱਡੀ ਐਕਸ਼ਨ ਹੋਣ ਕਰਕੇ ਮੇਰੀ ਡਿਸਮਿਸਲ ਟ੍ਰੇਡ ਯੂਨੀਅਨ ਕਰਕੇ ਮੈਨੇਜਮੈਂਟ ਨੇ 1969 'ਚ ਕੀਤੀ ਸੀ। ਉਸੇ ਵੇਲੇ ਤੋਂ ਹੀ ਮੈਂ ਪਾਰਟੀ ਦਾ ਹੋਲ ਟਾਈਮਰ ਹਾਂ, ਯਾਨੀ 65 ਸਾਲ ਤੋਂ ਪਾਰਟੀ ਦਾ ਲਗਭਗ ਮੈਂ ਹੋਲ ਟਾਈਮਰ ਹਾਂ। ਸਾਡਾ ਵਿਸ਼ਵਾਸ ਹੈ ਇਸ ਗੱਲ ਦੇ ਵਿੱਚ ਕਿ ਮਾਰਕਸਵਾਦ ਤੋਂ ਬਗੈਰ ਜਾਂ ਮਾਰਕਸਵਾਦ ਦੀ ਵਿਚਾਰਾਂ ਨੂੰ ਲਾਗੂ ਕਰਨ ਤੋਂ ਬਗੈਰ ਦੁਨੀਆ ਦੇ ਵਿੱਚ ਕਿਸੇ ਵੀ ਕਿਸਮ ਦਾ ਕਲਿਆਣ ਨਹੀਂ ਹੋ ਸਕਦਾ। ਨਾ ਰੋਜ਼ਗਾਰ ਦੀ ਸਮੱਸਿਆ ਹੱਲ ਹੋ ਸਕਦੀ ਹੈ, ਨਾ ਬਿਮਾਰੀਆਂ ਦੀ ਸਮੱਸਿਆ ਹੱਲ ਹੋ ਸਕਦੀ ਹੈ, ਨਾ ਤਾਲੀਮ ਦੀ ਸਮੱਸਿਆ ਹੱਲ ਹੋ ਸਕਦੀ ਹੈ, ਨਾ ਜਿਹੜੇ ਕ੍ਰਾਈਮ ਘਟ ਸਕਦੇ ਹੈ। ਯਾਨੀ ਮਾਰਕਸਵਾਦ ਇੱਕ ਐਸੀ ਚੀਜ਼ ਹੈ।
ਪਾਰਟੀ ਦੀ ਕਨਵੈਨਸ਼ਨ ਤੋਂ ਤੁਹਾਨੂੰ ਕੀ ਉਮੀਦਾਂ ਨੇ, ਤੁਸੀਂ ਕੀ ਆਸ ਲਾ ਕੇ ਬੈਠੇ ਹੋ?
ਪਾਰਟੀ ਦੇ ਵਿੱਚ ਮੈਨੂੰ ਜੀ ਬਹੁਤ ਧਰਮ ਦੇ ਵਿੱਚ ਵੰਡੀਆਂ ਪਾਉਂਦੇ ਕਿ ਰੋਜ਼ਗਾਰ ਦੀ ਸਮੱਸਿਆ ਬਣੀ ਹੋਈ ਹੈ, ਮਹਿੰਗਾਈ ਦੀ ਸਮੱਸਿਆ ਬਣੀ ਹੋਈ ਹੈ, ਨਸ਼ਿਆਂ ਦੀ ਸਮੱਸਿਆ ਬਣੀ ਹੋਈ ਹੈ, ਅਪਰਾਧਾਂ ਦੀ ਸਮੱਸਿਆ ਬਣੀ ਹੋਈ ਹੈ। ਸਾਰੀਆਂ ਗੱਲਾਂ ਪਾਰਟੀ ਕਾਂਗਰਸ ਦੇ ਵਿੱਚ ਨੇਤਾ ਵਿਚਾਰਨਗੇ ਔਰ ਇਹਨਾਂ ਦਾ ਹੱਲ ਕੱਢਣਗੇ ਔਰ ਆਉਣ ਵਾਲੇ ਸਮੇਂ 'ਚ ਅਸੀਂ ਇਸ ਗੱਲ ਦਾ ਵਿਸ਼ਵਾਸ ਰੱਖਦੇ ਹਾਂ ਕਿ ਸਾਡੀ ਪਾਰਟੀ ਕਾਂਗਰਸ ਤੋਂ ਬਾਅਦ ਦੇਸ਼ ਦੇ ਵਿੱਚ ਨਵੀਂ ਕਮਿਊਨਿਸਟ ਲਹਿਰ ਉੱਠੂਗੀ ਔਰ ਲੋਕਾਂ ਦੇ ਲਈ ਸੰਘਰਸ਼ ਕਰੇਗੀ, ਲੋਕਾਂ ਦੇ ਮਸਲੇ ਹੱਲ ਕਰੇਗੀ।
ਠੀਕ ਹੈ ਜੀ, ਮਿਹਰਬਾਨੀ।
ਮੇਰਾ ਨਾਮ ਮਹਿੰਦਰਪਾਲ ਸਿੰਘ, ਮੈਂ ਸੂਬਾ ਸਟੇਟ ਆਫਿਸ ਦਾ ਸੈਕਟਰੀ, ਆਫਿਸ ਸੈਕਟਰੀ ਹਾਂ। ਤੇ ਅੱਜ ਅਸੀਂ ਜਿਹੜੀ 21 25ਵੀਂ ਮਹਾਂ ਸੰਮੇਲਨ ਹੋ ਰਿਹਾ ਪੰਜਾਬ ਦੇ ਵਿੱਚ, ਉਹਦੀ ਤਿਆਰੀਆਂ ਵਿੱਚ ਲੱਗੇ ਹੋਏ ਹਾਂ। ਤੇ ਪੰਜਾਬ ਦੇ ਵਿੱਚ ਵੱਖੋ ਅਸੀਂ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਾ ਕੇ ਜਿਹੜੇ ਆ ਰਹੇ ਹਾਂ, ਉਹ ਤੋਂ ਸਾਨੂੰ ਇੱਦਾਂ ਲੱਗਿਆ ਕਿ ਸਾਰੇ ਪੰਜਾਬ ਦੇ ਵਿੱਚ ਕਮਿਊਨਿਸਟ ਪਾਰਟੀ ਆਫ ਇੰਡੀਆ ਪੂਰੇ ਜ਼ੋਰ ਸ਼ੋਰ ਨਾਲ ਜਿਹੜੇ ਉਹਦੇ ਵਰਕਰ ਹੈ, ਉਹ ਲੱਗੇ ਹੋਏ ਆ ਤੇ ਉਹ ਫੁੱਲ ਤਿਆਰੀਆਂ ਦੇ ਵਿੱਚ ਹੈ। ਇਹ ਸਾਨੂੰ ਪਹਿਲੀ ਵਾਰੀ ਮਿਲਿਆ ਕਿ ਸਾਨੂੰ ਬੰਦਿਆਂ ਪੱਖੋਂ ਔਰ ਫੰਡ ਦੇ ਪੱਖੋਂ ਕੋਈ ਕਮੀ ਨਹੀਂ ਆਉਣ ਦਿੱਤੀ। ਪੰਜਾਬ ਦੇ ਲੋਕਾਂ ਦਾ ਇਹ ਬਹੁਤ ਵੱਡਾ ਉਤਸ਼ਾਹ ਸਾਨੂੰ ਪੂਰੇ ਪੰਜਾਬ 'ਚੋਂ ਇੱਦਾਂ ਦਾ ਮਿਲਿਆ।
ਹਾਂਜੀ ਸਰ।
ਮੈਂ ਨਿਰਮਲ ਸਿੰਘ ਧਾਲੀਵਾਲ, ਸਕੱਤਰੇਤ ਮੈਂਬਰ, ਪੰਜਾਬ ਸੀਪੀਆਈ।
ਜਿਵੇਂ ਬਹੁਤ ਵੱਡੇ ਪੱਧਰ 'ਤੇ ਆਮ ਪਬਲਿਕ ਨੂੰ ਵੀ, ਪਾਰਟੀ ਕਾਰਕੁਨਾਂ ਨੂੰ ਵੀ ਔਰ ਦੇਸ਼ ਦੇ ਵਿੱਚ ਵੀ ਪਤਾ ਹੈ ਵੀ CPI, Communist Party of India ਦੀ ਜਿਹੜੀ 25ਵੀਂ ਪਾਰਟੀ ਕਾਂਗਰਸ ਹੈ, ਜਿਹੜੀ ਅਰਸਾ 3 ਸਾਲ ਬਾਅਦ ਹੁੰਦੀ ਹੈ, ਉਹ ਇਸ ਵਾਰ ਪੰਜਾਬ ਦੇ ਵਿੱਚ ਚੰਡੀਗੜ੍ਹ ਵਿਖੇ ਹੋਣੀ ਤੈਅ ਹੈ, ਜਿਹੜੀ ਕਿ 21 ਸਤੰਬਰ ਤੋਂ ਲੈ ਕੇ 25 ਸਤੰਬਰ ਤੱਕ ਚੱਲੇਗੀ। ਇਹਦੇ ਸੰਬੰਧ ਦੇ ਵਿੱਚ ਸਾਰੇ ਦੇਸ਼ ਦੇ ਵਿੱਚੋਂ 800 ਤੋਂ ਵੱਧ ਡੈਲੀਗੇਟ ਭਾਗ ਲੈਣਗੇ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਾਂ ਲੈਫਟ ਨਾਲ ਸੰਬੰਧ ਰੱਖਦੀਆਂ ਨੇ, ਜਿਵੇਂ CPIM ਹੈ, RSP ਹੈ, ਫਾਰਵਰਡ ਬਲੋਕ ਹੈ, CPIML liberation ਹੈ। ਇਹਨਾਂ ਪਾਰਟੀਆਂ ਦੇ ਮੁਖੀ ਵੀ ਇੱਥੇ ਸੰਬੋਧਨ ਕਰਨ ਲਈ ਅਤੇ ਵੈਲ ਕੰਪਲੀਮੈਂਟ ਕਰਨ ਵਾਸਤੇ ਹਾਜ਼ਰ ਹੋਣਗੇ। ਵਿਦੇਸ਼ਾਂ ਦੇ ਵਿੱਚੋਂ ਵੀ ਕੁਝ ਅੰਬੈਸਡਰ ਜਾਂ ਉਹਨਾਂ ਦੇ ਕੋਈ ਨੁਮਾਇੰਦੇ ਆ ਸਕਦੇ ਨੇ ਗ੍ਰੀਟ ਕਰਨ ਵਾਸਤੇ। ਜਿੱਥੋਂ ਤੱਕ ਸੰਬੰਧ ਹੈ ਤਿਆਰੀਆਂ ਦਾ, ਅਸੀਂ ਕਿਉਂਕਿ ਪੰਜਾਬ ਵਾਲੇ ਹੋਸਟ ਹਾਂ, ਤਿਆਰੀਆਂ ਦੇ ਸੰਬੰਧ ਦੇ ਵਿੱਚ ਪਾਰਟੀ ਵੱਲੋਂ ਬੜੀ ਸੋਚ ਵਿਚਾਰ ਕਰਕੇ ਵੱਖ-ਵੱਖ ਕਮੇਟੀਆਂ ਬਣਾਈਆਂ ਗਈਆਂ ਨੇ। ਜਿਵੇਂ ਕਿ ਪਹਿਲੀ ਗੱਲ ਤਾਂ ਰਿਸੈਪਸ਼ਨ ਕਮੇਟੀ ਹੈ, ਜਿਹਦੇ ਚੇਅਰਮੈਨ ਡਾਕਟਰ ਸਵਰਾਜ ਵੀਰ ਨੇ, ਉਹ ਰਿਸੈਪਸ਼ਨ ਕਮੇਟੀ ਦੇ ਚੇਅਰਮੈਨ ਹੋਣਗੇ। ਜਨਰਲ ਸੈਕਟਰੀ ਜਿਹੜੇ ਰਿਸੈਪਸ਼ਨ ਕਮੇਟੀ ਦੇ, ਉਹ ਕਾਮਰੇਡ ਬੰਤ ਸਿੰਘ ਬਰਾੜ ਨੇ। ਔਰ ਇਸ ਤੋਂ ਅੱਗੇ ਜਿਹੜੀ ਪੰਜਾਬ ਸਟੇਟ ਕੌਂਸਲ ਹੈ, ਉਹਦੇ ਸਾਰੇ ਮੈਂਬਰ ਨੇ ਜਿਹੜੇ ਉਹ ਰਿਸੈਪਸ਼ਨ ਕਮੇਟੀ ਦੇ ਮੈਂਬਰ ਹੋਣਗੇ। ਰੈਜੀਡੈਂਸ਼ੀਅਲ ਕਮੇਟੀ, ਰੈਜੀਡੈਂਸ ਦਾ ਬਹੁਤ ਵੱਡਾ ਕੰਮ ਹੁੰਦਾ। ਅਸੀਂ ਸਾਰੇ ਡੈਲੀਗੇਟਾਂ ਵਾਸਤੇ ਹੋਟਲਾਂ ਦੇ ਵਿੱਚ ਅਕੋਮੋਡੇਸ਼ਨ ਦਾ ਅਰੇਂਜਮੈਂਟ ਕੀਤਾ ਹੈ। ਉਸ ਕਮੇਟੀ ਦਾ ਜਿਹੜਾ ਸੰਚਾਲਨ ਹੈ, ਉਸ ਕਮੇਟੀ ਦਾ ਮਾਈਸੈਲਫ ਨਿਰਮਲ ਸਿੰਘ ਧਾਲੀਵਾਲ ਔਰ ਮਹਿੰਦਰਪਾਲ ਸਿੰਘ ਉਹ ਉਸ ਕਮੇਟੀ ਦੇ ਦੇਖਣਗੇ ਰੈਜ਼ੀਡੈਂਸ ਨੂੰ। ਇਸ ਤਰ੍ਹਾਂ ਟਰਾਂਸਪੋਰਟੇਸ਼ਨ ਦਾ ਕੰਮ ਹੈ ਜਿਹੜਾ ਏਅਰਪੋਰਟ ਤੋਂ, ਰੇਲਵੇ ਸਟੇਸ਼ਨਾਂ ਤੋਂ ਲੈ ਕੇ ਆਉਣਾ, ਉਹ ਸਾਰਾ ਟਰਾਂਸਪੋਰਟ ਦਾ ਕੰਮ ਹੈ ਜਿਹੜਾ ਸਾਡੇ ਮਹਿੰਦਰਪਾਲ ਜੀ ਅਤੇ ਸੁਖਜਿੰਦਰ ਸਿੰਘ ਮਹੇਸ਼ਰੀ ਦੇਖਣਗੇ। ਵੋਲੰਟੀਅਰ ਕਮੇਟੀ ਇੱਕ ਬਹੁਤ ਇੰਪੋਰਟੈਂਟ ਸਾਡਾ ਵਿੰਗ ਹੁੰਦਾ ਵਲੰਟੀਅਰਸ ਦਾ। 100 ਦੇ ਲਗਭਗ ਵਲੰਟੀਅਰ ਹੋਣਗੇ, ਜਿਨ੍ਹਾਂ ਨੂੰ ਵੱਖ-ਵੱਖ ਡਿਊਟੀਆਂ ਐਲੋਕੇਟ ਕੀਤੀਆਂ ਜਾਣਗੀਆਂ। ਉਸ ਕਮੇਟੀ ਨੂੰ ਹੈੱਡ ਕਰ ਰਹੇ ਨੇ ਕਾਮਰੇਡ ਜਗਰੂਪ ਸਿੰਘ ਔਰ ਸੁਖਜਿੰਦਰ ਸਿੰਘ ਮਹੇਸ਼ਰੀ, ਜਿਨ੍ਹਾਂ ਨੇ ਉਹਨਾਂ ਨੂੰ ਅੱਡ ਅੱਡ ਐਲੋਕੇਟ ਕਰਨੀ ਹੈ ਵੀ ਕਿਹਨਾਂ ਨੇ ਕਿੱਥੇ ਕਿੱਥੇ ਇਸ ਪਾਰਟੀ ਕਾਂਗਰਸ ਨੂੰ ਚਲਾਉਣ ਵਾਸਤੇ ਕੀ ਕੀ ਹੈਲਪ ਰਿਕੁਆਇਰਡ ਹੈ, ਕਿੱਥੇ ਕਿੱਥੇ ਲੋੜ ਹੈ, ਉਹ ਤਾਇਨਾਤ ਕੀਤੇ ਜਾਣਗੇ ਵਲੰਟੀਅਰਸ ਜਿਹੜੇ ਰੈੱਡ ਸ਼ਰਟਸ ਦੇ ਵਿੱਚ ਹੋਣਗੇ।
ਇਸੇ ਤਰ੍ਹਾਂ ਪ੍ਰੈਸ ਵਾਸਤੇ, ਪ੍ਰੈਸ ਨੂੰ ਸਾਰੀ ਬਰੀਫਿੰਗ, ਪ੍ਰੈਸ ਨੋਟ ਦੇਣੇ, ਜੋ ਵੀ ਰਿਕੁਆਇਰਮੈਂਟਸ ਨੇ, ਜਿਸ ਤਰ੍ਹਾਂ ਵੀ ਹੁੰਦਾ, ਉਹਦੇ ਗੁਰਨਾਮ ਕਮਰ ਜੀ ਨੇ, ਚੰਦ ਫਤਿਹਪੁਰੀ ਜੀ ਨੇ, ਸੁਖਦੇਵ ਸਿਰਸਾ ਜੀ ਨੇ, ਪ੍ਰਿਥੀਪਾਲ ਮਾੜੀ ਮੇਗਾ ਨੇ, MS Bhatia ਜੀ ਨੇ ਔਰ ਗਿਆਨ ਸੈਦਪੁਰੀ ਹੈ। ਇਹ 6 ਮੈਂਬਰ ਮਤਲਬ ਸਾਡੇ ਪ੍ਰੈਸ ਦੀ ਕਵਰੇਜ ਵਾਸਤੇ ਕਮੇਟੀ ਦੇ ਮੈਂਬਰ ਨੇ। ਅੱਗੇ ਸੋਸ਼ਲ ਮੀਡੀਆ ਦੇ ਵਿੱਚ ਵਿਵੇਕ ਹੈ, ਲਵਪ੍ਰੀਤ ਹੈ ਔਰ ਗੁਰਵਿੰਦਰ ਗੁਰੀ ਹੈ। ਇਹ ਸੋਸ਼ਲ ਮੀਡੀਆ ਨੂੰ ਸਾਰਾ ਉਹਦੇ ਵਿੱਚ ਪ੍ਰਚਾਰ ਪ੍ਰਸਾਰ ਵਾਸਤੇ ਕੰਮ ਕਰਨਗੇ। ਮੈਡੀਕਲ ਕਮੇਟੀ ਬੜੇ ਇੰਪੋਰਟੈਂਟ ਕਮੇਟੀ ਹੈ ਵੀ ਡਾਕਟਰ ਅਰੁਣ ਮਿੱਤਰਾ ਇਹਨੂੰ ਹੈੱਡ ਕਰਨਗੇ, ਡਾਕਟਰ ਇੰਦਰਵੀਰ ਸਿੰਘ ਨੇ, ਡਾਕਟਰ ਅਰਵਿੰਦ ਸਾਂਭਰ ਨੇ, ਇਹ ਨੇ। ਉਹਨਾਂ ਨੇ ਜੇ ਕੋਈ ਹੋਰ ਡਾਕਟਰ ਨਾਲ ਨਰਸਿਸ, ਡਾਕਟਰ ਕੋਈ ਇਸ ਤਰ੍ਹਾਂ ਦੇ ਨਾਲ ਐਡ ਕਰ ਰਹੇ ਹੋਣਗੇ, ਉਹ ਲੈ ਸਕਦੇ ਨੇ ਹੋਰ। ਫੂਡ ਕਮੇਟੀ ਬਹੁਤ ਇੰਪੋਰਟੈਂਟ ਹੁੰਦਾ, ਖਾਣੇ ਦਾ ਸਾਰਾ ਕੁਝ ਦੇਖਣਾ। ਉਹ ਫੂਡ ਕਮੇਟੀ ਦਾ ਇੰਚਾਰਜ ਵੀ ਮੈਂ ਨਿਰਮਲ ਸਿੰਘ ਧਾਲੀਵਾਲ ਅਤੇ ਹਰਦੇਵ ਅਰਸ਼ੀ ਜਿਹੜੇ ਸਾਬਕਾ MLA ਨੇ, ਉਹ ਇਸ ਫੂਡ ਕਮੇਟੀ ਦਾ ਸਾਰਾ ਇੰਤਜ਼ਾਮ ਦੇਖਣਗੇ। ਇਸ ਤਰ੍ਹਾਂ ਕਲਚਰਲ ਕਮੇਟੀ ਹੈ, ਜਿਹਨੂੰ ਡਾਕਟਰ ਸਵਰਾਜ ਵੀਰ ਔਰ ਡਾਕਟਰ ਸੁਖਦੇਵ ਸਰਸਾ, ਇਹ ਜਿਹਦੇ ਵਿੱਚ cultural multi dimensional activities cultural basis 'ਤੇ ਹੋਣਗੀਆਂ। ਉਹਦੇ 'ਚ ਨਾਟਕ ਵੀ ਹੋਣਗੇ, ਉਹਦੇ ਵਿੱਚ ਆਪਣਾ ਢੱਡ ਸਾਰੰਗੀ ਵਾਲੇ ਵੀ ਹੋਣਗੇ, ਕਵੀਸ਼ਰੀ ਜਥੇ ਵੀ ਹੋਣਗੇ, ਭੰਗੜਾ ਵੀ ਹੋਊਗਾ, ਗਿੱਧਾ ਵੀ ਹੋਊਗਾ। ਪੰਜਾਬ ਦੇ ਸੱਭਿਆਚਾਰ ਨੂੰ ਵੀ ਔਰ ਦੇਸ਼ ਦੇ ਵੱਖ ਵੱਖ ਥਾਵਾਂ ਦੇ ਸੱਭਿਆਚਾਰ ਨੂੰ ਰਿਫਲੈਕਟ ਕਰਦਾ ਜਿਹੜਾ ਸਾਰਾ ਕਲਚਰ ਪ੍ਰੋਗਰਾਮ ਵੀ ਇੱਥੇ ਕੀਤਾ ਜਾਊਗਾ। ਜਿੱਥੋਂ ਤੱਕ ਤਿਆਰੀਆਂ ਦਾ ਸੰਬੰਧ ਹੈ, ਆਲਮੋਸਟ ਤਿਆਰੀਆਂ ਤਾਂ 21 ਤਰੀਕ ਤੱਕ ਹੀ ਚੱਲਦੀਆਂ ਰਹਿਣਗੀਆਂ। ਉਦੋਂ ਬਾਅਦ ਵੀ ਕੁਝ ਲੋੜਾਂ ਉਤਪੰਨ ਹੁੰਦੀਆਂ ਰਹਿੰਦੀਆਂ ਨਾਲ ਦੀ ਨਾਲ। ਪਰ ਤਿਆਰੀਆਂ ਦਾ ਅਸੀਂ ਜਿਵੇਂ ਅਕੋਮੋਡੇਸ਼ਨ ਕਮੇਟੀ ਦਾ ਔਰ ਅਕੋਮੋਡੇਸ਼ਨ ਦਾ ਕੰਮ ਫਾਈਨਲਾਈਜ਼ ਕਰ ਲਿਆ ਸੀ, ਫੂਡ ਅਰੇਂਜਮੈਂਟਸ ਬਾਰੇ ਸਾਰਾ ਸਾਡਾ ਤੈਅ ਹੋ ਗਿਆ, ਟੈਂਟ ਵਗੈਰਾ ਲੱਗਣੇ ਨੇ, ਚੇਅਰਸ ਅਤੇ ਹੋਰ ਸਾਰਾ ਜਿਹੜੇ ਕੋਈ ਅਰੇਂਜ ਕਰ ਰਹੇ ਨੇ, ਉਹ ਸਾਰਾ ਅਰੇਂਜਮੈਂਟ ਹੋ ਚੁੱਕਿਆ। ਇਸੇ ਤਰ੍ਹਾਂ ਕੋਈ ਡਿਸਟਰੀਬਿਊਟ ਕਰ ਰਹੇ ਨੇ ਅਸੀਂ ਬੈਗ ਵਗੈਰਾ, ਜਿਹਦੇ ਵਿੱਚ ਮਟੀਰੀਅਲ ਕਾਨਫਰੰਸ ਨਾਲ ਰਿਲੇਟਡ ਪਾਇਆ ਜਾਂਦਾ, ਉਹ ਸਾਰਾ ਵੀ ਕੰਮ ਹੋ ਚੁੱਕਿਆ। ਟਰਾਂਸਪੋਰਟੇਸ਼ਨ ਦਾ ਵੀ ਅਸੀਂ ਕੰਮ ਹੈਂਡਲ ਕਰ ਲਿਆ। ਇਹ ਸਾਰੇ ਕੰਮ ਜੇ ਆਲਮੋਸਟ ਵਿੱਚੋਂ ਜਿਵੇਂ ਝੰਡੇ ਦੀ ਪ੍ਰੈਪਰੇਸ਼ਨ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜੇ ਭਾਣਜਾ ਹੈ ਪ੍ਰੋਫੈਸਰ ਜਗਮੋਹਨ, ਉਹ ਕੌਮੀ ਜਿਹੜਾ ਝੰਡਾ ਹੈ ਉਹ ਫਹਿਰਾਉਣਗੇ ਔਰ ਜਿਹੜਾ ਸਾਡਾ ਪਾਰਟੀ ਦਾ ਝੰਡਾ CPI ਦਾ, ਵੈਨਿਊ ਦੇ ਉੱਤੇ ਜਿੱਥੇ ਕਾਨਫਰੰਸ ਮਹਾਂਸੰਮੇਲਨ ਜਿੱਥੇ ਹੋਣਾ ਕਿਸਾਨ ਭਵਨ ਦੇ ਵਿੱਚ, ਅਤੇ ਉਹ ਝੰਡਾ ਵੈਟਰਨ ਕਾਮਰੇਡ ਭੁਪਿੰਦਰ ਸਾਂਭਰ ਜਿਹੜੇ ਉਹ ਫਹਿਰਾਉਣਗੇ। 21 ਤਾਰੀਖ ਨੂੰ ਪਹਿਲੇ ਦਿਨ ਮੋਹਾਲੀ ਦੇ ਵਿੱਚ ਜਿਹੜਾ ਮੰਡੀ ਬੋਰਡ ਦਾ ਸਬਜ਼ੀ ਮੰਡੀ ਦਾ ਵੱਡਾ ਸ਼ੈੱਡ ਹੈ, ਜਿਹਦੀ ਕਪੈਸਿਟੀ ਲਗਭਗ 15-20 ਹਜ਼ਾਰ ਦੀ ਕਪੈਸਿਟੀ ਹੈ, ਉੱਥੇ ਸਾਰੇ ਪੰਜਾਬ ਦੇ ਵਿੱਚੋਂ, ਹਰ ਵਰਗ ਦੇ ਵਿੱਚੋਂ, ਮਜ਼ਦੂਰਾਂ ਦੇ ਵਿੱਚੋਂ ਔਰ ਖੇਤ ਮਜ਼ਦੂਰਾਂ ਦੇ ਵਿੱਚੋਂ, ਕਿਸਾਨੀ ਦੇ ਵਿੱਚੋਂ, ਛੋਟੇ ਛੋਟੇ ਕੰਮ ਧੰਦੇ ਕਰਨ ਵਾਲਿਆਂ ਦੇ ਵਿੱਚੋਂ, ਛੋਟੇ ਵਪਾਰੀ ਵਰਗ ਦੇ ਵਿੱਚੋਂ, ਇੰਟਲੈਕਚੁਅਲਸ, ਕਈ ਵੱਖ-ਵੱਖ ਸ਼ੋਬਿਆਂ ਦੇ ਤੋਂ ਵੱਡੀ ਗਿਣਤੀ ਦੇ ਵਿੱਚ, ਜਿਸ ਤਰ੍ਹਾਂ ਸਾਡੀ ਪ੍ਰੈਪਰੇਸ਼ਨ ਹੈ, ਮੀਟਿੰਗਾਂ ਕਰਕੇ ਕੋਟੇ ਲੱਗੇ ਨੇ, ਟਰਾਂਸਪੋਰਟ ਦਾ ਪ੍ਰਬੰਧ ਕੀਤਾ ਹੋਇਆ, ਉਹਦੇ 'ਚ ਉਮੀਦ ਹੈ ਵੀ 15,000 ਤੋਂ ਵੱਧ ਗਿਣਤੀ 'ਚ ਉਸ ਰੈਲੀ ਦੇ ਵਿੱਚ ਸ਼ਮੂਲੀਅਤ ਹੋਏਗੀ। ਔਰ ਜਿੱਥੋਂ ਤੱਕ ਕਾਨਫਰੰਸ ਮਹਾਂਸੰਮੇਲਨ ਦੇ ਵਿੱਚ ਪਰੰਪਰਾ ਦੇ ਤੌਰ ਦੇ ਉੱਤੇ ਵੀ ਚੀਜ਼ਾਂ ਲਈਆਂ ਜਾਂਦੀਆਂ ਨੇ, ਕਰੰਟ ਚੈਲੰਜਸ ਨੇ ਜਿਹੜੇ ਦੇਸ਼ ਦੇ ਸਾਹਮਣੇ, ਉਹ ਸਾਰੀ ਦੇਸ਼ ਦੀ ਸਮਾਜਿਕ ਹਾਲਾਤ ਕੀ ਨੇ, ਰਾਜਨੀਤਿਕ ਹਾਲਾਤ ਕੀ ਨੇ, ਅਤੇ ਇਹ ਇਸ ਤਰ੍ਹਾਂ ਸਾਰਾ ਉਹਦੇ ਵਿੱਚ ਆਰਥਿਕ ਹਾਲਾਤ ਕੀ ਨੇ ਦੇਸ਼ ਦੇ, ਫੋਰਨ ਪਾਲਿਸੀ ਕੀ ਹੈ ਸਾਡੇ ਮੁਲਕ ਦੀ, ਫੋਰਨ ਪਾਲਿਸੀ ਦੇ ਵਿੱਚ ਕਿੰਨਾ ਕੁ ਅਸੀਂ ਸਟੈਂਡ ਕਰ ਰਹੇ, ਇਹ ਸਾਰੇ ਲੇਖੇ ਜੋਖੇ ਉੱਥੇ ਬਹਿਸਾਂ ਦੇ ਵਿੱਚੋਂ ਕਨਕਲੂਡ ਹੋਣਗੇ, ਜਿਹਦਾ ਡਰਾਫਟ ਰੈਜ਼ੋਲੂਸ਼ਨ ਛਪ ਕੇ ਵੰਡਿਆ ਵੀ ਗਿਆ ਅਤੇ ਫਾਈਨਲ ਸ਼ੇਪ ਤਾਂ ਉਹਨੂੰ ਡੈਲੀਗੇਟ ਇਜਲਾਸ ਨੇ ਦੇਣੀ ਹੈ ਅਤੇ 25 ਤਾਰੀਖ ਨੂੰ ਮਤਲਬ ਜਿਹੜੀ ਨਵੀਂ ਬਾਡੀ ਬਣਨੀ ਹੈ ਆਲ ਇੰਡੀਆ ਲੈਵਲ ਦੀ, ਉਹਦਾ ਚੁਣਾਵ ਹੋਣਾ ਹੈ। ਸੋ ਇਹ ਇਸ ਤਰ੍ਹਾਂ ਵੀ ਪੰਜਾਬ ਨੂੰ ਜਿਹੜਾ ਜਿੱਥੋਂ ਤੱਕ ਫਾਈਨਾਂਸ ਦੀ ਗੱਲ ਹੁੰਦੀ ਹੈ, ਬਹੁਤ ਵੱਡਾ ਰਿਸਪੌਂਸ ਸਾਨੂੰ ਡਰ ਸੀਗਾ ਵੀ ਐਡਾ ਵੱਡਾ ਇੰਤਜ਼ਾਮ ਇੱਕ ਛੋਟੀ ਸਟੇਟ ਨਹੀਂ ਕਰ ਸਕਦੀ, ਉੱਤੋਂ ਹੜ੍ਹਾਂ ਦੀ ਮਾਰ ਬਹੁਤ ਪਈ ਹੈ, ਪਰ ਜਿਸ ਸਿਦਕ ਦਿਲੀ ਦੇ ਨਾਲ ਕਮਿਊਨਿਸਟ ਕਾਡਰ ਨੇ ਪਲੱਸ ਜਿਹੜੇ ਹਮਦਰਦ ਨੇ ਲਹਿਰ ਦੇ, ਉਹਨਾਂ ਨੇ ਜਿਸ ਤਰ੍ਹਾਂ ਹੌਸਲਾ, ਕਰਜ, ਜਿੰਨਾ ਤਨਦੇਹੀ ਦੇ ਨਾਲ ਕੰਮ ਕੀਤਾ ਅਤੇ ਫੰਡਸ ਦੀ ਵੀ ਮੇਰਾ ਖਿਆਲ ਕੋਈ ਕਮੀ ਸਾਨੂੰ ਨਹੀਂ ਪੈਣ ਲੱਗੀ। ਰੈਲੀ ਦੀਆਂ ਤਿਆਰੀਆਂ ਹੋਣ, ਚਾਹੇ ਵੱਖ-ਵੱਖ ਥਾਂ 'ਤੇ ਸਹਿਯੋਗ ਦੇਣ ਦੇ ਜਿਹੜੀਆਂ ਚੀਜ਼ਾਂ ਹੋਣ, ਉਹ ਸਾਰਾ ਸਾਡੇ ਇੱਕ ਲਗਭਗ ਕੰਟਰੋਲ ਦੇ ਵਿੱਚ। ਸਜਾਵਟ ਦਾ ਕੰਮ ਹੋਵੇ, ਸਟੇਜ ਦਾ ਕੰਮ ਹੋਵੇ, ਉਹ ਸਾਰੇ ਕੰਮ ਸਾਡੇ ਲਗਭਗ ਮਤਲਬ ਅਸੀਂ ਫਾਈਨਲ ਟੱਚ ਦੇਣ ਦੇ ਨੇੜੇ ਹਾਂ। ਅਤੇ ਹੁਣ ਅਸੀਂ ਹੋਰ ਜਿਹੜੇ ਕੋਈ ਪਰਮਿਸ਼ਨਾਂ ਲੈਣੀਆਂ, ਕੋਈ ਪ੍ਰਸ਼ਾਸਨ ਨੂੰ।
ਰੈਡੀ ਸਰ, ਚਲੋ।
Okay please. ਹਾਂਜੀ, ਮੈਂ Bant Singh Brar, secretary, Punjab State Council, Communist Party of India. ਤੁਸੀਂ ਜਾਣਦੇ ਆ ਜਿਵੇਂ ਸਾਰੇ ਪੰਜਾਬ 'ਚ ਅਸੀਂ ਤਿਆਰੀ ਕਰ ਰਹੇ ਹਾਂ ਪਾਰਟੀ ਦਾ ਮਹਾਂ ਸੰਮੇਲਨ, ਜਿਹੜਾ 25ਵਾਂ ਮਹਾਂ ਸੰਮੇਲਨ ਨੂੰ ਕਹਿੰਦੇ ਆ, 25ਵੀਂ ਪਾਰਟੀ ਕਾਂਗਰਸ ਵੀ ਕਹਿ ਦਿੰਦੇ ਆ। ਇਹ 21 ਤੋਂ 25 ਸਤੰਬਰ ਕਿਸਾਨ ਭਵਨ ਚੰਡੀਗੜ੍ਹ ਵਿਖੇ ਕੀਤੀ ਜਾ ਰਹੀ ਹੈ। ਪਹਿਲੇ ਦਿਨ ਬੜੀ ਵੱਡੀ ਰੈਲੀ ਕਰਨੀ ਅਸੀਂ ਪੰਜਾਬ ਮੰਡੀ ਬੋਰਡ ਦੇ ਦਫ਼ਤਰ ਦੇ ਨਾਲ ਹੀ ਸਬਜ਼ੀ ਮੰਡੀ ਦਾ ਜਿਹੜਾ ਸ਼ੈੱਡ ਆ ਉੱਥੇ ਕਰਾਂਗੇ ਔਰ ਬੜੀ ਤਿਆਰੀ ਦੇ ਨਾਲ ਸਾਰੇ ਪੰਜਾਬ 'ਚੋਂ ਪੰਜਾਬ ਦੇ ਮਸਲੇ ਲਵਾਂਗੇ, ਹਿੰਦੁਸਤਾਨ ਦੇ ਮਸਲੇ, ਔਰ ਇੰਟਰਨੈਸ਼ਨਲ ਤੌਰ 'ਤੇ ਸਾਡੇ ਲੀਡਰ ਬੋਲਣਗੇ, ਪੰਜਾਬ ਦੇ ਲੀਡਰ ਵੀ। ਔਰ ਇਹਦੇ 'ਚ ਅਸੀਂ ਫੁੱਲ ਪ੍ਰੈਪਰੇਸ਼ਨ ਅਸੀਂ ਕਰ ਲਈ ਹੈ। ਅਕਮੋਡੇਸ਼ਨ ਦੇ ਵਾਸਤੇ ਲਗਭਗ ਸਾਡੇ ਸਾਰੇ ਹਿੰਦੁਸਤਾਨ 'ਚੋਂ ਜਿਹੜੇ 850 ਦੇ ਡੈਲੀਗੇਟ ਕਰੀਬ ਆ ਰਹੇ, ਬਲਕਿ ਇਸ ਤੋਂ ਪਲੱਸ ਹੋ ਜਾਣਗੇ, ਸਾਡੇ ਵਲੰਟੀਅਰ ਪਾ ਕੇ ਤਾਂ 900 ਵਗੈਰਾ ਹੋ ਜਾਣਗੇ। ਅਤੇ ਉਹਨਾਂ ਦੀ ਅਸੀਂ ਸਾਰੀ ਅਕੋਮੋਡੇਸ਼ਨ, ਬੜਾ ਵੱਡਾ ਪ੍ਰੋਗਰਾਮ ਅਸੀਂ ਸਾਰਾ ਚੰਗੇ ਹੋਟਲਾਂ 'ਚ ਰਹਿਣ ਦਾ ਪ੍ਰੋਗਰਾਮ, ਖਾਣ ਦਾ ਪ੍ਰੋਗਰਾਮ ਕੀਤਾ ਹੋਇਆ। ਔਰ ਅੱਜ ਦੇ ਸਮੇਂ 'ਚ ਜਿਹੜੇ ਆ ਸਾਡੇ ਮੇਨਲੀ ਸਾਡੇ ਸਾਊਥ ਇੰਡੀਆ ਚੋਂ ਜ਼ਿਆਦਾ ਹੀ ਵੱਡੀ ਡੈਲੀਗੇਸ਼ਨ ਆਉਣਗੇ, ਮੈਂਬਰਸ਼ਿਪ ਸਾਡੀ ਉੱਥੇ ਜ਼ਿਆਦਾ। ਮਿਸਾਲ ਤੌਰ 'ਤੇ ਕੇਰਲਾ ਅਤੇ ਤਾਮਿਲਨਾਡੂ, 1 ਲੱਖ ਤੋਂ ਮੈਂਬਰਸ਼ਿਪ ਕੇਰਲਾ ਜ਼ਿਆਦਾ ਅਤੇ 1 ਲੱਖ ਤੋਂ ਜ਼ਿਆਦਾ ਮੈਂਬਰਸ਼ਿਪ ਜਿਹੜੀ ਹੈ ਤਾਮਿਲਨਾਡੂ ਹੈ। ਇਹ ਉੱਥੋਂ ਹੀ ਡੈਲੀਗੇਟ 110 ਡੈਲੀਗੇਟ ਤਾਮਿਲਨਾਡੂ 'ਚੋਂ, ਲਗਭਗ 100, 105, 10 ਇੰਨੇ ਹੀ ਕੇਰਲਾ 'ਚੋਂ ਆਉਣਗੇ। ਇਸੇ ਤਰ੍ਹਾਂ 80 80, 70 70 ਤੇਲੰਗਾਨਾ ਵਗੈਰਾ ਅਤੇ ਆਂਧਰਾ ਪ੍ਰਦੇਸ਼, ਬਿਹਾਰ 'ਚੋਂ ਆਉਣਗੇ। ਇਹ ਸਾਡੀਆਂ ਮੇਨ ਸਟੇਟਸ ਹੈ। ਬਾਕੀ ਸਾਰੇ ਹਿੰਦੁਸਤਾਨ 'ਚੋਂ ਰਿਪਰੈਜ਼ੈਂਟੇਸ਼ਨ ਹੋਣੀ ਹੈ ਔਰ ਇਹਦੇ ਵਿੱਚ ਅਸੀਂ ਸਾਰੇ ਸਾਡੇ ਹਿੰਦੁਸਤਾਨ ਦੀਆਂ ਜਿਹੜੀਆਂ ਪਾਲਿਸੀਆਂ, ਇੰਟਰਨੈਸ਼ਨਲ ਤੌਰ 'ਤੇ ਬੜੀਆਂ ਈਵੈਂਟ ਬੜੀ ਤੇਜ਼ੀ ਨਾਲ ਜਿਹੜੀਆਂ ਹੋ ਰਹੀਆਂ, ਸਾਮਰਾਜੀ ਹਮਲੇ ਹੋ ਰਹੇ ਆ, ਫਲਸਤੀਨ ਦਾ ਨਸਲਕੁਸ਼ੀ ਕੀਤੀ ਜਾ ਰਹੀ ਹੈ ਗਰੀਬ ਲੋਕਾਂ ਦੇ ਵਿਚਾਰਿਆਂ ਦੀ, ਉਹਨਾਂ ਦੀ ਸਿੰਪਥੀ ਵਾਸਤੇ ਸਾਡੇ ਦੋ ਐਮਬੈਸਡਰ ਇੱਥੇ ਫਲਸਤੀਨ ਦੇ ਔਰ ਕਿਊਬਾ ਦੇ, ਉਹ ਆਉਣਗੇ। ਉਹਨਾਂ ਦੀ ਸਿੰਪਥੀ 'ਚ ਅਸੀਂ ਸੈਮੀਨਾਰ ਵੀ ਕਰਾਂਗੇ ਅਸੀਂ ਔਰ ਕਾਲ ਵੀ ਦੇਵਾਂਗੇ ਸਾਰੇ ਹਿੰਦੁਸਤਾਨ 'ਚ ਇਹਨਾਂ ਦੀ ਹਮਾਇਤ ਕੀਤੀ ਜਾਵੇ। ਸਾਡੇ ਲੈਫਟ ਯੂਨਿਟੀ, ਸਾਡੇ ਹਿੰਦੁਸਤਾਨ 'ਚ ਕਮਿਊਨਿਸਟ ਯੂਨਿਟੀ ਬੜੀ ਇੰਪੋਰਟੈਂਟ ਆ। ਅੱਜ ਦੇ ਸਿਚੁਏਸ਼ਨ 'ਚ ਬਹੁਤ ਸਾਰੀਆਂ ਕਮਿਊਨਿਸਟ ਪਾਰਟੀਆਂ ਡਿਵਾਈਡਡ ਬਣ ਗਈਆਂ। ਸਾਡੀ ਇਕੱਠਿਆਂ ਦੀ ਇੱਕ ਕਲੈਕਟਡ ਤਾਕਤ ਬਹੁਤ ਜ਼ਿਆਦਾ ਹੈਗੀ ਹੈ, ਮੋਬਿਲਾਈਜ਼ਿੰਗ ਕਪੈਸਿਟੀ ਹੈ, ਅੱਜ ਦੇ ਸਮੇਂ ਦੀ ਲੋੜ ਹੈ। ਔਰ ਖਾਸ ਤੌਰ 'ਤੇ ਫਾਸਿਸਟ ਦੀ ਗੌਰਮੈਂਟ ਹੈ ਜਿਹੜੀ ਟੋਟਲੀ ਐਂਟੀ ਕੰਸਟੀਟਿਊਸ਼ਨ ਹੈ, ਐਂਟੀ ਡੈਮੋਕ੍ਰੇਸੀ ਹੈ, ਪਾਰਲੀਮੈਂਟ ਸਿਸਟਮ ਨੂੰ ਤਬਾਹ ਕਰਨਾ ਚਾਹੁੰਦੀ ਹੈ, ਉਹਦੇ ਖਿਲਾਫ ਇੱਕ ਵਿਆਪਕ ਫਰੰਟ, ਇੰਡੀਆ ਫਰੰਟ ਨੂੰ, ਬਰਾਡਰ ਸੈਕੂਲਰ ਫਰੰਟ ਨੂੰ ਅਸੀਂ ਕਰਨਾ ਚਾਹਾਂਗੇ, ਤਾਂ ਕਿ ਦੇਸ਼ ਅੰਦਰ ਫਾਸਿਜ਼ਮ ਨੂੰ ਰੋਕਿਆ ਜਾਵੇ, ਇਹਨਾਂ ਨੂੰ ਹਰਾਇਆ ਜਾਵੇ, ਅੱਗੇ ਵਧਿਆ ਜਾਵੇ ਦੇਸ਼।
ਡਾਕਟਰ ਸਾਹਿਬ, ਇੱਕ ਦੱਸੋ ਵੀ ਜਿਹੜੇ ਪਿਛਲੀ ਮਹਾਂ ਸੰਮੇਲਨ ਹੋਇਆ ਸੀ, ਉਸ ਤੋਂ ਲੈ ਕੇ ਇਸ ਸੰਮੇਲਨ ਤੱਕ ਕੋਈ ਲੈਫਟ ਯੂਨਿਟੀ ਵੱਲ ਨੂੰ ਕੋਈ ਕਾਰਗਰ ਕਦਮ ਚੁੱਕਣ ਦੀ ਪੋਸੀਬਿਲਿਟੀ ਹੈ ਕਿ ਹਰ ਵਾਰੀ ਰੈਜ਼ੋਲੂਸ਼ਨ ਹੀ ਪਾਸ ਹੋਏ?
ਦੇਖੋ ਜੀ, ਗੱਲ ਇਹ ਹੈ ਵੀ ਸੀਪੀਆਈ ਹਮੇਸ਼ਾ ਹੀ ਲੈਫਟ ਯੂਨਿਟੀ ਦੀ ਸੱਦਾ ਦਿੱਤਾ ਅਤੇ ਲੈਫਟ ਯੂਨਿਟੀ ਵਾਸਤੇ ਸਿੰਸੀਅਰਲੀ ਅਸੀਂ ਚਾਹੁੰਦੇ ਹਾਂ। ਅਸੀਂ ਤਾਂ 1964 ਤੋਂ ਦੋ ਪਾਰਟੀ ਬਣੀਆਂ, ਉਦੋਂ ਵੀ ਚਾਹੁੰਦੇ ਸੀ ਪਾਰਟੀਆਂ ਨਾ ਬਣਨ। ਸਾਡੀ ਸੀਪੀਆਈ ਦੀ ਬੜੀ ਐਫਰਟ ਹੈ ਲਗਾਤਾਰ। ਅਸੀਂ ਕੁਛ ਹੱਦ ਤੱਕ ਆਲ ਇੰਡੀਆ ਪੱਧਰ 'ਤੇ ਕਾਮਯਾਬ ਹੋਏ ਹਾਂ। ਜਿਹੜੀਆਂ ਮੇਨ ਪੋਲੀਟੀਕਲ ਪਾਰਟੀਆਂ, ਫਾਰਵਰਡ ਬਲਾਕ, ਆਰਐਸਪੀ ਹੈ, ਸੀਪੀਆਈਐਮਐਲ ਹੈ, ਸੀਪੀਆਈ ਅਤੇ ਸੀਪੀਐਮ, ਇਹ ਅਸੀਂ ਤਕਰੀਬਨ ਯੂਨਾਈਟਿਡ ਵੇ ਨਾਲ ਚੱਲਦੇ ਹਾਂ ਔਰ ਆਸ ਅਸੀਂ ਸਟੇਟਾਂ ਦੇ ਵਿੱਚ ਵੀ ਅਸੀਂ ਯੂਨਾਈਟ ਕਰਕੇ ਅੱਗੇ ਆਉਣ ਵਾਲੇ ਸਮੇਂ 'ਚ ਜੋ ਫਾਸਿਸਟ ਤਾਕਤਾਂ ਜਿਹੜੀਆਂ ਅਟੈਕ ਕਰ ਰਹੀਆਂ, ਉਹ ਜਿੱਥੇ ਚੈਲੰਜ ਵੀ ਹੈ, ਉੱਥੇ ਸਾਨੂੰ ਚਾਂਸ ਵੀ ਹੈ, ਓਪਰਚੁਨਿਟੀ ਵੀ ਹੈ ਇਕੱਠੇ ਹੋਣ ਦਾ, ਉਹ ਅਸੀਂ ਜ਼ਰੂਰ ਆਉਣ ਵਾਲੇ ਸਮੇਂ 'ਚ ਪੋਸੀਬਿਲਿਟੀ ਹੈ।
ਇਹ ਯੂਨਿਟੀ ਹੋਏਗੀ ਕਿ ਰਲੇਵੇਂ ਦੀ ਵੀ ਕਿਤੇ ਕੋਈ ਪੋਸੀਬਿਲਿਟੀ?
ਨਹੀਂ, ਰਲੇਵੇਂ ਦੀ ਅਜੇ ਫਿਲਹਾਲ ਨਹੀਂ। ਅਜੇ ਤਾਂ ਯੂਨਾਈਟਿਡ ਵੇ ਦੇ ਨਾਲ ਅਸੀਂ ਇਹਨਾਂ ਨੂੰ ਇੱਕ ਕੋਆਰਡੀਨੇਸ਼ਨ ਕਮੇਟੀ ਬਣਾ ਕੇ ਜਿਹੜਾ ਆਲਰੇਡੀ ਪ੍ਰੋਸੈਸ 'ਚ ਹੈ, ਉਹਨੂੰ ਹੋਰ ਕੰਸੋਲੀਡੇਟ ਕਰੀਏ। ਇਹ ਫਰਦਰ ਜਿਹੜਾ ਉਹ ਨੈਚੁਰਲੀ ਰਲੇਵੇਂ ਗੱਲ ਜਿਹੜੀ ਬਾਅਦ 'ਚ ਆ ਸਕਦੀ ਹੈ ਅਸੀਂ। Thank you.
ਤੇ ਟੋਟਲ ਕਿੰਨੇ ਆ ਰਹੇ ਨੇ ਡੈਲੀਗੇਟਸ ਤੁਹਾਡੇ?
850 ਦੇ ਕਰੀਬ ਡੈਲੀਗੇਟ ਟੋਟਲ।
ਤੇ ਜ਼ਿਆਦਾ ਕਿਹੜੀ ਸਟੇਟ ਤੋਂ ਆ ਰਹੇ ਨੇ, ਘੱਟ ਕਿਹੜੀ ਸਟੇਟ ਤੋਂ?
ਕਿ ਤਾਮਿਲਨਾਡੂ ਦੱਸਿਆ ਮੈਂ ਜਿਵੇਂ ਸਭ ਤੋਂ ਵੱਡੀ ਪਾਰਟੀ ਹੈ, 1.25 ਲੱਖ ਦੇ ਕਰੀਬ ਹੈ, 125 ਦੇ, 110 ਦੇ।
ਹਾਂਜੀ।
कम्युनिस्ट पार्टी का 25वां महाअधिवेशन हमने चंडीगढ़ में करने का निर्णय लिया, चूँकि हम देख रहे हैं देश और दुनिया के हालात मजबूर करते हैं आज कि चर्चा किया जाए कि समाज किस तरफ जा रहा है, दुनिया के आर्थिक हालात किधर को जा रहे हैं और दुनिया में क्यों कर फिर से फासीवाद, नाजीवाद जैसी ताकतें सिर उभार रही हैं। पंजाब हमने इसलिए भी चुना कि पंजाब का हिंदुस्तान के आज़ादी के आंदोलन में बहुत बड़ा रोल रहा है। शुरू से ही गदरी मूवमेंट से लेकर के बाद में अंडरग्राउंड रेवोल्यूशनरी से लेकर के स्वतंत्रता संग्राम में जो भी बढ़ चढ़ करके हिस्सा लिए, फांसियों का तख्ता चूमे, काला पानी की सजाएं सहे, लाठी गोली खाई, जलियांवाला बाग के कांड में इतने लोग शहीद हो गए, तो पंजाब का एक इतिहास रहा है आज़ादी के आंदोलन में। दूसरा, पंजाब की ये खूबी रही है कि जब अलगाववाद, वक्फवाद जिसको बोलते हैं, वो दौर चला पंजाब के अंदर, तो पंजाब से ही नारा उठा। एक ट्रेड यूनियन आंदोलन के नेता ने उस नारे को उभारा और फिर कम्युनिस्ट पार्टी के सब लोगों ने उस नारे को आगे बढ़ाया और वो ये था, ना हिंदू राज ना खालिस्तान, जुग जुग जिए हिंदुस्तान। मदन लाल दीदी ने वो नारा आगे रखा तो सतपाल डांग और बाकी सारे अन्य नेताओं ने उसको पॉपुलर किया, तो पूरे देश के अंदर कम्युनिस्टों के लिए ये नारा हो गया। तो पंजाब जैसी जगह के अंदर इतनी कुर्बानियों वाले प्रदेश में हम आए हैं क्योंकि कम्युनिस्ट पार्टी का हम 100 बरस भी मना रहे हैं। ये हमारे 26 दिसंबर को 100 बरस पूरे होने वाले हैं। तो ये स्वतः का अवलोकन करने की भी बात है कि हम अपने पार्टी संगठनों को किस तरीके से आगे लेकर के चलेंगे। आज दुनिया के पैमाने पे जो हो रहा है उसका तो चर्चा किया जाएगा, क्योंकि हम देख रहे हैं एक तरफ से जगह जगह पे युद्ध के हालात बने हुए हैं। 3 साल से तो रशिया और यूक्रेन की लड़ाई नहीं थमी है अभी तक, और अमेरिका और नाटो की ताकतें कंधे पे रख के, ज़ेलेंस्की के कंधे पे रख के यूक्रेन और रशिया की लड़ाई में पूरा थानेदार बने हुए हैं, मैं ये कहना चाहूँगी। इसी तरीके से नेतन्याहू के कंधों के ऊपर अमेरिका ने हाथ रखा हुआ है और वो लगातार गाज़ा पट्टी के अंदर पैलेस्टीनियन लोगों की नरसंहार में जुड़ा हुआ है और उनको वहाँ से नेस्तनाबूद करना चाहता है और पैलेस्टीनियन का जो हक है अपना घर, अपना देश लेने का, उसको वो बिल्कुल ध्वस्त करना चाहता है। तो ये इन दुनिया के हालात में हम ये देख रहे हैं कि यूरोप के देशों ने भी अपने हथियारों के बजट को बढ़ा दिया है। अमेरिका ने 3 गुना कर दिया बजट को ट्रंप के जीतने के बाद, यूरोप ने बढ़ा दिया और देश बढ़ा रहे हैं, तो दुनिया को युद्धों की तरफ धकेला जा रहा है। और कम्युनिस्ट हमेशा शांति की बात करते रहे हैं, निशस्त्रीकरण की बात करते रहे हैं। हथियारों पे पैसे मत खर्चो, जो भूखे हैं उनको निवाला दो, जिनको शिक्षा नहीं उनके लिए स्कूल खोलो, जिनको हायर एजुकेशन चाहिए उनको उसकी उपलब्धि करवाओ, जिनके सिर के ऊपर छत नहीं है उसका इंतज़ाम करो, नौजवान रोज़गार के लिए तरस रहे हैं उनको रोज़गार उपलब्ध कराओ, फैक्ट्रियों की ज़रूरत है जो चीज़ों का निर्माण कर सकें और प्राकृतिक साधनों की खोज से जो निकले उससे जो निर्मित हो उससे लोगों की समस्याओं से पार पाया जा सके। हथियारों की होड़ से मानव सभ्यता का फ़ायदा नहीं, बर्बादी होती है। तो कम्युनिस्ट आंदोलन दुनिया के और देश के दोनों हालात को लिंक करते हुए इसकी चर्चा करेगा, क्योंकि हम ये देख रहे हैं हमारे देश की जो सरकार है वो भी ले दे के अमेरिकन प्रस्त सरकार है, मैं ये कहूँगी। ट्रंप ने इतनी बार बेइज्जती कर दी हिंदुस्तान की, 40 बार उसने बोल दिया कि मैंने ट्रेड की धमकी दे करके युद्ध रुकवा दिया, और हिंदुस्तान और पाकिस्तान ने अभी घोषणा भी नहीं की सीज़ फायर की, और ट्रंप उसकी घोषणा करते रहे। इतना ही नहीं, जले पे नमक छिड़का उन्होंने और 50% का टैरिफ, 25% टैरिफ, फिर 25% का जुर्माना, कि आज की दुनिया के हालात में कोई देश ये नहीं तय कर सके कि तुमने तेल कहाँ से ख़रीदना है, अबरक कहाँ से ख़रीदना है, दुनिया का और माल कहाँ से ख़रीदना है और किन को बेचना है। उसके अंदर भी अमेरिका तय करेगा कि आप किसी देश से तेल ले सकते हो या नहीं ले सकते हो। तो इस तरीके से जो अमेरिकन राष्ट्रपति ने धमकियां दी, हमारे देश की सरकार कुछ नहीं बोली। हमारे देश की सरकार इसराइल के प्रश्न और पैलेस्टाइन के क्वेश्चन के ऊपर भी इसराइल के साथ खड़ी हुई दिखती है। उसी हालात में दुनिया के हालात और देश के हालात दोनों को लिंक करते हुए हम देखेंगे। जैसे दुनिया में असमानता बढ़ रही है, पूरी दुनिया में केवल 5 कंपनियां हैं जो कुल धन दौलत के आधे हिस्से की मालिक हैं। और अपने देश की हम बात करें तो हमारे जो अडानीज, अंबानीज, टाटाज, बिरलाज, ये थोड़े से जो खरबोपति घराने हैं, ये 1% ऊपर की आबादी हमारी कुल धन दौलत के 40% को कब्जा किए बैठी है। और हमारी 70 करोड़ के करीब जो आबादी है उसके हिस्से हमारी कुल धन दौलत का 3% भी नहीं आता है। तो उस असमानता को हम झेल रहे हैं। केवल किसानों की आत्महत्याएं जो अभी तक रुकी नहीं हैं, कम हुई हैं थोड़ी लेकिन रुकी नहीं हैं, लेकिन अब दिहाड़ीदार मजदूरों की आत्महत्याएं बढ़ गई हैं। हमारे जो अनएम्प्लॉयड बेरोज़गार यूथ है, उनकी आत्महत्याएं बढ़ गई हैं। तो देश के हालात में इस असमानता से, गरीबी और मुफलिसी से हताश लोग अपनी जान ले रहे हैं और हमारे देश की सरकार अपने मित्रों को, अडानीज और अंबानी को पूरा मदद पहुंचाने में जुटी हुई है। तो इन हालात के अंदर हम अपने देश में इन आर्थिक नीतियों का विरोध करते हुए इसमें परिवर्तन लाने की, उसका अल्टरनेटिव बताने की जो हम कोशिश करेंगे, वो इसके अंदर परिचर्चा होगी। हमारा गांव का बहुत बड़ा संकट है, हमारी खेती संकट में है, इसलिए हमारा किसान संकट में है। किसान संकट में है तो खेत मजदूर संकट में है। और जो पूरी की पूरी अर्थव्यवस्था होती है गांव की, उसमें जिस जिस को जो रोज़गार मिलता है, तो अगर अर्थव्यवस्था वहाँ चौपट हो रही है तो उनके भी बुरे हालत हैं। उसकी वजह से हमारे मज़दूरों का अपने घरों से पलायन हो रहा है। उसकी पलायन के चलते हुए शहरों की तरफ दौड़ हो रही है। शहरों में भी उसको काम नहीं मिल रहा है, मनरेगा का काम घटाया जा रहा है, शहरों में काम मिलता नहीं है। ऐसे हालात में हमारी सरकार जानती है कि उसकी प्रसिद्धि ख़त्म हो रही है, जो उसने शुरू शुरू में नारे दे के उठाई थी। इस वक्त लोग उनसे परेशान हैं, तो इस परेशानी से मुकाबला कैसे करना है, चुनाव कैसे जीतना है, तो उन्होंने जितनी संस्थाएं हैं हमारी जनवादी संस्थाएं, उन संस्थाओं का सत्यानाश किया है। मैं ये कहूँगी, उनके अंदर अपने चहेते लोगों को बिठा करके अपनी पॉकेट में बिठाने की उनको कोशिश की है। सब संस्थाओं का सरकार ने अपने हिसाब से मनमानी से इस्तेमाल किया है। अब तो इलेक्शन कमीशन को भी नहीं छोड़ा है, उसकी बनत इस किस्म से की है कि जैसे वो उनकी जेब की चीज़ हो, बीजेपी का ही एक अंग हो। और उसके चलते हुए हमारी वोटिंग सिस्टम के अंदर बहुत हेरा फेरी हुई, काउंटिंग में बहुत हेरा फेरी हुई। अब चुनाव चोरी के इनके ऊपर इल्ज़ाम लग रहे हैं। अब बिहार के अंदर जो एसआईआर है, उसको टोटल वोटरों की वोट ही ख़त्म करने के स्वरूप में देखा जा रहा है। और यहाँ तक बोल दिया गया कि जो अप्रवासी मजदूर हैं, तुम जहाँ गए हो वहाँ वोट डाल लेना। वहाँ उनकी वोट कैसे बन जाएगी? वोट तो वहीं से वहीं बनेगी जहाँ उनका घर परिवार है। तो ये सब कुछ जो देश में चल रहा है, ये एक किस्म का हमारे जनवाद को ख़त्म करने की कोशिश है। इंडियन कॉन्स्टिट्यूशन पे हमला है, हिंदू मुस्लिम फिसाद को बढ़ाते रहते हैं, गौहत्या के नाम के ऊपर कितनों के तो कत्लेआम हो चुके, और सरकार दूसरी तरफ झांकती है। लोग जो भी भीड़ बन करके, भीड़ तंत्र बन के हमारे देश के जनवादी हकों को छीनने की पूरी प्रयास कर रहे हैं। तो ले दे के ये सरकार चूंकि जानती है ये चुनाव नहीं जीत सकती है, अगर ये जनता के प्रश्नों के जवाब देने लगे तो ये जीत नहीं सकती है। इसीलिए या हिंदू मुस्लिम फसाद में बनाए रखो या इनको भाषा में फंसाए रखो, उस विवाद में उलझाए रखो, और वो सब होने से भी नहीं हो रहा है तो वोटें ही नहीं बनने दो, और जिनकी बनी है उनकी वोट छीन लो, उनकी वोटों को काट दो। इस सारे दौर में हिंदुस्तान है तो कम्युनिस्ट पार्टी इन सारे प्रश्नों के ऊपर चर्चा करेगी। उनमें कमीशंस भी बिठाए जाएंगे, उन कमीशंस में और गहराई से चर्चा होगी और दुनिया के हालात को देखते हुए पैलेस्टाइन के लोगों के साथ एकजुटता जाहिर करने के लिए एक स्पेशल सेशन करेंगे हम 22 तारीख को। जिस दिन हमारी रैली है वो तो पहले रोज़ में है, लेकिन अगले रोज़ में जो हमारे सेशन शुरू होंगे रेगुलर, तो उसमें एक स्पेशल सेशन पैलेस्टाइन को डिवोटेड होगा। उसके साथ साथ क्यूबा के भी नुमाइंदे आएंगे क्यूबा के साथ सॉलिडारिटी को, क्योंकि क्यूबा में 1959 में जब क्रांति हुआ उसके बाद से अमेरिका ने उनके ऊपर आर्थिक सैंक्शन लगाई हुई है। वो छोटा सा देश पूरी दुनिया में उदाहरण बन के उभरा कि हम मुफ्त शिक्षा देते हैं, पहली कक्षा से लेके हायर एजुकेशन तक हम हर एक के हाथ को काम दे पाते हैं, हमारे हर एक के सिर के ऊपर छत देते हैं, हम हर एक को इलाज मुहैया करवा पाते हैं, मुफ्त और बहुत सस्ता इलाज, और नहीं तो मुफ्त इलाज ज़्यादातर लोगों के लिए। तो उस क्यूबा को कुचलने के लिए अमेरिका ने कोई कसर कभी नहीं छोड़ी है। पूरी दुनिया के देश क्यूबा के साथ हैं, लेकिन अमेरिकन हुकूमत और इजरायली हुकूमत हमेशा क्यूबा के प्रस्ताव के ऊपर वीटो कर देते हैं, क्योंकि ये दोनों देश के खिलाफ हैं। तो हमने सोचा कि हमारे पार्टी के महाअधिवेशन में हम क्यूबा के लोगों को सलाम कहना चाहेंगे कि उन्होंने अपनी क्रांति की इतने बरसों तक रक्षा की है और आज भी वो दुनिया के लिए उदाहरण बने हुए हैं। वो हमारा स्पेशल सेशन होगा। पूरे देश भर से लोग आ रहे हैं और 800 से ज़्यादा प्रतिनिधि होंगे। नाटक कर्मी भी आएंगे, केवल पंजाब के ही नहीं, बाहर से भी आएंगे, एंटरटेनमेंट के लिए भी और कुछ इंकलाबी संदेश देने के लिए भी। और हमें बड़ी उम्मीद है कि हमारी रैली भी बहुत शानदार होगी। और मैं ये आशा करना चाहती हूँ कि पंजाब से, जो हमेशा घुलाटियों का प्रदेश रहा है, क्रांतिकारियों का प्रदेश रहा है, कुर्बानी देने वालों का प्रदेश रहा है, ये जलियांवाला बाग का प्रदेश है, तो फिर उस जलियांवाला बाग का बदला लेने वाले हिंदुस्तानियों का भी प्रदेश है। तो उसी हिसाब से यहाँ से प्रेरणा लेके हमारे डेलीगेट्स जाएंगे तो कम्युनिस्ट पार्टी और उसके जन संगठनों को बढ़ाने की हिम्मत और सोच यहाँ से लेके जाएंगे। ये हम इस महासम्मेलन से आशा रख रहे हैं।
सिर्फ जनता की एक बात कि हम बचपन में एक गीत सुनते थे साहिर लुधियानवी साहब का, जेलों के बिना जब दुनिया की सरकार चलाई जाएगी, जेलों के बिना जब दुनिया की सरकार चलाई जाएगी, वो सुबह कभी तो आएगी। लेकिन वो सुबह नहीं आई। उसके बाद कुछ हमारे लीडर आए, हमारे सियासतदान, जिन्होंने अच्छे दिनों का सपना दिखाया, मगर वो सपना कभी पूरा नहीं हुआ। कब हम कम्युनिस्टों से उम्मीद कर सकते हैं क्या?
ये उम्मीद कम्युनिस्टों से ही कर सकते हैं। कम्युनिस्टों ने हर बुरे हालात के अंदर कभी हिम्मत।